ਇਹ ਤੁਹਾਡੇ ਕੋਲ 10 15 ਮਿੰਟ ਹੈਗੇ ਤਾਂ ਆਪਾਂ ਗੱਲ ਕਰਦੇ ਆ ਨਹੀਂ ਨਹੀਂ ਸਾਡੇ ਬਾਅਦ ਸਾਡਾ ਸਾਰਾ ਟਾਈਮ ਤੁਹਾਡੇ ਬਾਅਦ ਦੇਖੋ ਮੇਰੀ ਗੱਲ ਸੁਣੋ ਕੋਈ ਜੋ ਮਰਜੀ ਗੱਲ ਕਰੋ ਤੂੰ ਮੇਰਾ ਛੋਟਾ ਵੀਰ ਆ ਆਪਾਂ ਤੁਹਾਡੇ ਲਈ ਆਏ ਆ ਨਾ ਐਸੀ ਆਈ ਤੁਹਾਡੇ ਬਾਅਦ ਜਿੰਨੀ ਦੇਰ ਮਰਜੀ ਗੱਲ ਕਰੋ ਅੱਛਾ ਜੀ ਬਾਡੀ ਕੀਤੀ ਪਰ ਅਸੀਂ ਕਰਕੇ ਚੱਲਾਂਗੇ ਕਿਸ ਤਿੱਤ ਹੈਗੀ ਹੈ ਚਲੋ ਕੋਈ ਗੱਲ ਪਹਿਲਾਂ ਪਤਾ ਲਾ ਕਰਦੇ ਆ ਹੁਣ ਆਪਾਂ ਚਲੋ ਆ ਇਹਨਾਂ ਦਾ ਤਾਂ ਪਤਾ ਹੀ ਆ ਜੋ ਕਰ ਰਹੇ ਆ ਸਰਕਾਰ ਦਾ ਠੀਕ ਹੈ ਮਾ ਲੋ ਬਿਜਲੀ ਵੀ ਨਹੀਂ ਕੁਛ ਵੀ ਨਹੀਂ ਮੈਦਨ ਦਾ ਆਪਣੀਆਂ ਸਰਕਾਰਾਂ ਵੀ ਰਹੀਆਂ ਜੀ ਵਿੱਚ 14 ਤੋਂ ਲੈ ਕੇ 19 ਤੱਕ ਆਪਾਂ ਵੀ ਰਹੇ ਆ ਪਰ ਸਾਡੇ ਹਾਲਾਤ ਉਥੇ ਜੋਤੀ ਰਹੇ ਆ 17 ਤੋਂ 5 ਹਾਂ ਜੀ ਆਪਣੇ ਹਾਲਾਤ ਉਦਾਂ ਦੇ ਉਦਾਂ ਹੀ ਆ ਇਹਨਾਂ ਨੂੰ ਵੀ ਪਤਾ ਆ ਸਾਰਾ ਪਤਾ ਆ ਜੀ ਸਾਡੇ ਆ ਨਾ ਇਧਰ ਕੋਈ ਸੀਵਰੇਜ ਦਾ ਪ੍ਰਬੰਧ ਆ ਫੱਤਿਆਂ 'ਚ ਪਾਣੀ ਜਾਂਦਾ ਫੱਤਿਆਂ 'ਚ ਬਣੇ ਗਾਲਾ ਗੜਦੇ ਚਾਹੇ ਮੈਂ ਹੋਰ ਨਹੀਂ ਕੀ ਬਣਾ ਗਾਲਾ ਗੜਦਾ ਹੋਆ ਬਾਕੀ ਇਧਰ ਕੋਈ ਬੰਨੀ ਸਾਡੀ ਆ ਇਧਰ ਅਸੀਂ ਖੁਦ ਹੀ ਪੈਸੇ ਲਾਉਣੇ ਆ ਇਧਰ ਕੋਈ ਲੈਂਡਲੋਰਡ ਬੰਦਾ ਨਹੀਂ ਹੈਗਾ ਵੀ ਕਿਸੇ ਕੋ ਕਿਲਾ ਹੈ ਕਿਸੇ ਕੋ ਦੋ ਹੈ ਕਿਸੇ ਚਾਰਕਣਾ ਹੈ ਕੋਈ ਪੱਠਾ ਨਹੀਂ ਰਹਿ ਗਿਆ ਕੋਈ ਕੁਝ ਨਹੀਂ ਰਹਿ ਗਿਆ ਇਹ ਆਪਸਾ ਨਾ ਹੋਊਗਾ 8 9 ਕਾ ਰਹਿ ਗਿਆ ਖੰਭਾ ਉੱਥੇ ਤੱਕ ਕੋਈ ਲਾਈਟ ਇੱਥੋਂ ਤਾਰਾ ਦੇਖ ਲਓ ਇੱਥੋਂ ਜਾ ਰਹੀਆਂ ਤਾਰਾ ਤੁਹਾਡੀ ਕਦ ਬਿਜਲੀ ਗਈ ਹੈ ਠੀਕ ਹੈ ਜੀ ਇਹ ਲੈਂਡ ਮੀਟਰ ਲੱਗੇ ਆ ਬਟਾ ਖਰਾਬ ਹੈ ਬਿਜਲੀ ਤਾਰਾ ਇੱਥੋਂ ਜਾਂਦੀਆਂ ਨਾ ਜੀ ਆ ਦੇਖੋ ਤਾਰਾ ਉਹ ਵੀ ਤਰ ਇੱਥੇ ਆ ਇਹ ਤਾਰਾ ਨਹੀਂ ਲੱਗਾ ਆ ਜੀ ਇਹਨਾਂ ਇਤਾਰਾਂ ਦੇ ਹਾਲਾਤ ਤੁਸੀਂ ਆ ਦੇਖ ਲਓ ਬੁਰੇ ਆ ਵਈ ਨਾਲ ਗੰਦਾ ਪਾਣੀ ਪੈਂਦਾ ਆ ਅਸੀਂ ਬਹੁਤ ਵਾਰੀ ਕਹਿ ਚੁੱਕੇ ਆ ਸੀਚੇ ਵਾਲੀ ਸਾਹਿਬ ਨੂੰ ਵੀ ਇਹਦੀ ਸਫਾਈ ਕਰਾ ਦਿਆ ਕਰੋ ਸਾਲ ਜੇ ਇੱਕ ਵਾਰੀ ਤਾਂ ਕਰਾ ਦਿਆ ਕਰੋ ਕਿਉਂਕਿ ਇੱਥੇ ਜ਼ਿੰਮੇਵਾਰ ਮਾੜੇ ਹੀ ਰਹਿੰਦਾ ਕੋਈ ਤਗੜਾ ਨਹੀਂ ਰਹਿੰਦਾ ਇਹ ਵੇਂ ਦੀ ਮਾਰ ਪੈਂਦੀ ਨਹੀਂ ਦੀ ਮਾਰ ਇਹ ਪਰਲੇ ਪਾਸੇ ਨਹੀਂ ਇਹ ਨਾਲ ਨਹੀਂ ਉਹ ਕਰਨਾ ਹਰ ਨਾਲ ਜੰਮਨੀ ਦੇ ਬੰਦੇ ਆਪਣੀ ਆਪ ਇਹਨਾਂ ਨੂੰ ਦੋਸ਼ ਦਿੰਨੇ ਆ ਪੂਰਾ ਪਰ ਰਹੀਆਂ ਸਰਕਾਰਾਂ ਕਾਲੀਆਂ ਦੀ ਵੀ ਰਹੀਆਂ ਉਹਨੀਆਂ ਕਾਂਗਰਸ ਦੀ ਵੀ ਉਹ ਨਹੀਂ ਰਹੀ ਆ ਕੋਈ ਬੰਨ ਦਾ ਕੋਈ ਕੰਮ ਨਹੀਂ ਹੋਇਆ ਜੀ ਇੱਕ ਰੁਪਈਆ ਦਾ ਵੀ ਹੋਇਆ ਤਾਂ ਦੱਸ ਦਿਓ ਇਹਦਾ ਸਾਨੂੰ ਦੱਸ ਦਿਓ ਵੀ ਆ ਤੁਹਾਡਾ 1 ਰੁਪਈਆ ਦਾ ਕੰਮ ਹੋਇਆ ਹਿਆ ਅਸੀਂ ਕਰਕੇ ਗਏ ਕੋਈ ਸਰਕਾਰ ਆ ਕੇ ਕਹਿ ਦੇਵੇ ਕਿ ਆ ਇਹ ਆਫਿਸ ਬੀਜੀ ਹੋਈ ਝੋਨਾ ਝੋਨਾ ਤੇ ਜਿਹੜੇ ਵਿਚਾਰੇ ਜੀਵਨ ਦਾ ਛੋਟੇ ਆ ਉਥੋਂ ਨਾਲ ਤੇ ਮੇਜਾ ਫੋਨ ਵੀ ਸਾਡਾ ਕੁਝ ਕੀਤਾ ਜਾਵੇ ਨਾ ਅਸੀਂ ਕੋਈ ਵੀ ਤੁਹਾਡਾ ਧੰਨਵਾਦ ਕਰਾਂਗੇ ਇਹ ਝੋਨਾ ਸਾਰਾ ਡੁੱਬ ਗਿਆ ਸਾਰਾ ਡੁੱਬ ਗਿਆ ਕਿੰਨੇ ਕੋਲ ਏਕੜ ਜਮੀਨ ਹੁਣੀ ਆਲੇ ਇਧਰ ਬਣ ਜਾਂਦੀ ਹੁਣੀ ਆ ਬਾਕੀ ਆ 100 ਤੋਂ ਜ਼ਿਆਦਾ ਆ 250 ਮਿਲ ਗਏ ਇੱਥੋਂ ਲੈ ਕੇ ਜੀ ਆਪਣੇ ਜਿਹੜਾ ਪੋਟ ਤੱਕ ਆ ਪਾਣੀ ਵਾਲਾ ਉੱਥੋਂ ਤੱਕ ਕੇ ਸਾਰੀ ਦੋ ਹਾਨੂੰ 4 ਦਿਨ ਹੋ ਗਏ ਸੁੱਤੇ ਨਹੀਂ ਸੁੱਤੇ ਉੱਪਰ 20 ਲੱਖ ਦੀ ਕੋਸ਼ਕਾਰ ਉਹਨਾਂ ਨਾਲ ਰੇਡ ਨਾ ਤੱਕੀ ਬਣੀ ਹੋਈ ਉਹਨਾਂ ਨਾਲ ਹੀ ਤੁਰੇ ਫਰੇ ਜਦੋਂ ਸਾਡੇ ਬੱਸੋਂ ਬਾਹਰ ਚਲ ਗਈ ਆ ਉਦੋਂ ਸੀ ਕਰ ਟੁੱਟ ਗਈ ਜਦੋਂ ਬਣੀ ਟੁੱਟੀ ਆ ਨਾ ਸਰਕਾਰ ਦਾ ਬੰਦਾ ਆਇਆ ਕੋਈ ਕੋਈ ਨਹੀਂ ਕੋਈ ਨਹੀਂ ਪਹਿਲੇ ਟੁੱਟੀ ਜਿਹੜੇ ਕੋਈ ਵੀ ਨਹੀਂ ਆਇਆ ਇਹ ਤਾਂ ਕੰਮ ਬਾਰੇ ਕਰਦੇ ਜਿਹੜੇ ਪਰ ਨਹੀਂ ਸਰਦੀ ਠੀਕ ਆ ਜੀ ਤੁਸੀਂ ਸਾਡੇ ਐਮਪੀਓ ਤੁਸੀਂ ਵੀ ਬਣੇ ਹੋਏ ਹੋ ਹਾਂ ਜੀ ਐਮਐਲਏ ਸਾਹਿਬ ਵੀ ਬਣੇ ਹੋਏ ਆ ਚਾਹੇ ਸਰਕਾਰ ਹੈਗੀ ਚਾਹੇ ਨਹੀਂ ਹੈਗੀ ਤੁਸੀਂ ਦੱਸੋ ਆਪਣੇ ਆਪਣੇ ਲੈਵਲ ਤੇ ਤੁਸੀਂ ਹੁਣ ਕੀ ਕਰਕੇ ਦੋਗੇ ਹਾਂ ਜੀ ਉਸੀ ਕਰਦੇ ਸਾਰੀ ਗੱਲ ਦੀ ਨਾਲੇ ਇਹਦਾ ਪੱਕਾ ਹੱਲ ਕਰਦੇ ਆ ਕਿ ਹਰ ਸਾਰ ਤੁਹਾਨੂੰ ਤਰਜੀਹ ਹੈ। ਉਹਦੇ ਬਾਰੇ ਵਿਚਾਰ ਕਰਦੇ ਆ ਐਸੀ ਕਮੇਟੀ ਡੀਸੀ ਦੇ ਨਾਲ ਮੀਟਿੰਗ ਕਰਾਂਗੇ। ਤੇ ਦਿੱਲੀ ਵਾਲਿਆਂ ਨਾਲ ਵੀ ਕਰ ਰੱਖਿਆ ਨਾ ਡਿਸਟ੍ਰਿਕਟ ਵੀ ਰੱਖ ਲਈਏ ਪਲਾਨ। ਸਾਨੂੰ ਪਲਾਨਿੰਗ ਦੀ ਰੱਖੀਏ। ਜੇ ਤੁਸੀਂ ਕਰ ਸਕਦੇ ਆ ਤੇ ਸਾਨੂੰ ਇਹ ਬੰਨੀ ਪੂਰੀ ਪੱਕੀ ਕਰਵਾ ਦਿਓ। ਪਿਛਲੀ ਵਾਰੀ ਜਦੋਂ ਦੁੱਧਰ ਪਾਣੀ ਆਇਆ ਤੁਹਾਨੂੰ ਮੁਆਵਜ਼ਾ ਮਿਲਿਆ? ਮੁਆਵਜ਼ਾ ਮਿਲਿਆ ਉਹੋ ਇੱਕ ਫੁੱਟਿਆ ਉਹ ਸਾਡੇ ਨਾਲ 6 ਹਰ ਉਹ ਹੀ ਮਿਲਿਆ। ਸਾਡੇ ਹਜੇ ਵੀ 23 ਦੀਆਂ ਕੰਦਾਂ ਨੂੰ ਡੇੜਾ ਪਈਆਂ ਨਹੀਂ ਆ ਹਜੇ ਤੱਕ ਨਾ ਮਾਅਜਾ ਜੱਜ ਸਾਹਿਬ ਦੇਖੋ ਇਹੋ ਜਿਹਾ ਸਮਾਂ ਤਾਂ ਸਾਡੇ ਤੇ ਆਵੇਗਾ ਨਾ ਦੇਖੋ ਮਾਅਜਾ ਦੀ ਕੁਝ ਨਹੀਂ ਬਣਦਾ ਕੁਝ ਨਹੀਂ ਬਣਦਾ ਆਪਣੇ ਸਮੇ 12000 ਰੁਪਿਆ ਆਪਾਂ 12000 ਰੁਪਿਆ ਆਪਾਂ ਭਰ ਕੇ ਲਾ ਦਿੱਤਾ। ਹਾਂ ਜੇ ਕਿਸੇ ਚਾਹੇ ਕੋਈ ਸਰਕਾਰੀ ਜ਼ਮੀਨ ਤੇ ਬੈਠਾ ਸੀ ਚਾਹੇ ਕੋਈ ਸਰਕਾਰੀ ਜ਼ਮੀਨ ਤੇ ਬੈਠਾ ਸੀ ਚਾਹੇ ਮਾਲਕੀ ਤੇ ਬੈਠਾ ਸੀ ਇਹ ਕਬੱਡੀਓ ਜਿਹੜਾ ਜਿਹੜਾ ਸਰਜੀ ਜਿਹੜਾ ਸਰਕਾਰੀ ਸੀਗਾ ਸਰਕਾਰੀ ਜਗ੍ਹਾ ਤੇ ਬੈਠੇ ਆ ਠੀਕ ਜਿਨ੍ਹਾਂ ਦੇ ਪਹਿਲਾਂ ਸ਼ੁਰੂ ਮਾ ਜਿਹੜਾ 23 ਚ ਮਾਲਕੀ ਤੇ ਮਿਲਿਆ ਮਾਲਕੀ ਤੇ ਮਿਲਿਆ 6800 ਮਿਲਿਆ ਸਰਕਾਰੀ ਜ਼ਮੀਨਾਂ ਤੇ ਵੀ ਇੱਥੇ ਲੋਕਾਂ ਦੇ ਇੰਤਕਾਲ ਟੁੱਟੇ ਆ ਉਹ ਕਿਸੇ ਨੂੰ ਮਾਜਾ ਨਹੀਂ ਮਿਲਿਆ ਉਹ ਵੀ ਇਹਨਾਂ ਦਾ ਰੋਸ ਹੈਗਾ ਦੇਖੋ ਅਸੀਂ ਉਹ ਤਾਂ ਬਹੁਤ ਲੜਾਈ ਲੜੀ ਇਹ ਮੇਰੇ ਕੋ ਸਾਰੇ ਜਾਣਦੇ ਰੇ ਸਾਡੇ ਬੰਦੇ ਸਾਰੇ ਲੜਦੇ ਰਹੇ ਆ ਪਰ ਸਰਕਾਰ ਦੇ ਕੰਮ ਤੇ ਜੂਨੀ ਸਰਗੀ ਇਹ ਵੀਰਾਂ ਦਾ ਮੇਰਿਆਂ ਦਾ ਜੇ ਦੁੱਖ ਜਾਇਜ ਆ ਸਤਿਪਾਠਾ ਨੇ ਪਰਮਾਤਮਾ ਨੇ ਇੱਕ ਮਿੰਟ ਮੇਰੀ ਗੱਲ ਪੂਰੀ ਹੋ ਲੈਣ ਦੇ ਤੁਹਾਨੂੰ ਸਮਾਂ ਦੇ ਦੇਣਾ ਤੁਹਾਡੇ ਤੇ ਕਿਰਪਾ ਕਰ ਦੇਣੀ ਹੈ ਤੁਹਾਨੂੰ ਪੰਜਾਬ ਦੇ ਹਣੇ ਤੋਂ ਆਏ ਨੇ ਬਾਕੀ ਇੱਕ ਹੋਰ ਗਈ ਹੈ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਕਿਰਪਾ ਕਰ ਦੇਣੀ ਹੈ ਸਾਲ ਇੱਕ ਰਹਿ ਗਿਆ ਠੀਕ ਹੈ ਸਾਡਾ ਆ ਮਸਲਾ ਜਿਹੜਾ ਵਈ ਦੇ ਪ੍ਰੋਪਰ ਬੰਨ ਵੱਜਣੇ ਚਾਹੀਦੇ ਆ ਤਾਂ ਦਰਿਆ ਦਾ ਜਿਹੜਾ ਐਡਵਾਂਸ ਬੰਨਿਆ ਉਹਨੂੰ ਪ੍ਰੋਪਰ ਪੱਕਾ ਕਰਨਾ ਤਾਂ ਜਿਹੜੇ ਸਫਰ ਲਾਉਣੇ ਹੋ ਤੁਹਾਡੇ ਕੋਲ ਤੇ ਜਿਹੜੀ ਉਹਦੀ ਡੀਸੇਲਟਿੰਗ ਕਰਾਉਣੀ ਉਹ ਕੰਮ ਕਰਨਾ ਤਾਂ ਸਾਡੀ ਰਾਤ ਆਉਣੀ ਉਦਾਂ ਨਹੀਂ ਰਾਤੋਂ ਵੱਡਾ ਕੰਮ ਆ ਵੱਡਾ ਕੰਮ ਆ ਜ਼ਰੂਰ ਦੇਖੋ ਮੈਂ ਇਹ ਸੋਨਾ ਮੈਂ ਉਹ ਜਰ ਜਿਹੜੀ ਗੱਲ ਹੋ ਸਕਦੀ ਆ ਨਾਲ ਆਪਣਾ ਪਿਆ ਵੈਸੇ ਜਿਹੜੀ ਨਹੀਂ ਹੋ ਸਕਦੀ ਨਹੀਂ ਤੁਸੀਂ ਉਹਨੂੰ ਵੀ ਪਰ ਅਸੀਂ ਨਹੀਂ ਅਸੀਂ ਸਾਲ ਨਹੀਂ ਡਿੱਗ ਬੇਟਾ ਮੇਰੀ ਗੱਲ ਤਾਂ ਸੁਣ ਤੁਸੀਂ ਅਸੀਂ ਡਿਸਟ੍ਰਿਕਟ ਗ੍ਰਿਵੈਂਸਸ ਕਮੇਟੀ ਦੀ ਮੀਟਿੰਗ ਰੱਖਦੇ ਆ ਸੋਨੂੰ ਨੂੰ ਕਹਾਂਗੇ ਉਧਰ ਤੁਹਾਡੇ ਕੋਲ ਲੈ ਕੇ ਆਉਣਗੇ ਕੋਈ ਗੱਲ ਨਹੀਂ ਸਾਬ ਨਾਲ ਤੁਸੀਂ ਜੋ ਮਰਜੀ ਸਾਡੇ ਨਾਲ ਆਪਦੇ ਕੋਲੋਂ ਪੈਸਾ ਲਾ ਲਓ ਜਿੱਥੋਂ ਫੰਡ ਜੋ ਲਾ ਲਓ ਸਾਨੂੰ ਪਹਿਲਾਂ ਕਰਵਾ ਕੇ